ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਬਾਈ ਦਸੰਬਰ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਸੋਮਵਾਰ ਨੂੰ ਅਸੀਂ ਇੰਗਲਿਸ਼ ਦੇ ਵਿੱਚ ਬੋਲਾਂਗੇ Monday, M O N D A Y ਬੇਟਾ, Monday. ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਵੱਡਿਆਂ ਦਾ ਸਤਿਕਾਰ ਕਰੋ। ਬੇਟਾ, ਸਾਨੂੰ ਹਮੇਸ਼ਾ ਹੀ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈਗਾ, ਕਿਉਂਕਿ ਸਾਨੂੰ ਵੱਡਿਆਂ ਕੋਲੋਂ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਸਿੱਖਣ ਨੂੰ ਮਿਲਦਾ ਹੈਗਾ, ਕਿਉਂਕਿ ਵੱਡੇ ਜੋ ਸਾਨੂੰ ਕੁਝ ਸਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ, ਉਹ ਉਹਨਾਂ ਦਾ ਤਜਰਬਾ ਹੁੰਦਾ ਹੈਗਾ। ਹੋ ਸਕਦਾ ਵੀ ਸਾਨੂੰ ਪਹਿਲਾਂ ਬੁਰਾ ਲੱਗੇ ਵੀ ਵੱਡੇ ਸਾਨੂੰ ਇਹ ਬੋਲ ਰਹੇ ਨੇ, ਆਹ ਬੋਲ ਰਹੇ ਨੇ, ਪਰ ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਵੱਡੇ ਅੱਗੇ ਵੱਧਦੇ ਹੈਗੇ, ਵੱਡੇ ਹੁੰਦੇ ਹੈਗੇ, ਤਾਂ ਸਾਨੂੰ ਵੱਡਿਆਂ ਦੀਆਂ ਜੋ ਗੱਲਾਂ ਕਹੀਆਂ ਹੁੰਦੀਆਂ ਨਾ, ਉਹ ਚੇਤੇ ਆਉਂਦੀਆਂ ਨਾ। ਤਾਂ ਬੱਚਿਓ, ਸਾਨੂੰ ਹਮੇਸ਼ਾ ਹੀ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈਗਾ ਔਰ ਉਹਨਾਂ ਦੇ ਕਹਿਆ ਕਦਮਾਂ 'ਤੇ ਸਾਨੂੰ ਹਮੇਸ਼ਾ ਹੀ ਚੱਲਣਾ ਚਾਹੀਦਾ ਹੈਗਾ। ਤਾਂ ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਸਰਹੰਦ ਵਿਖੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਬਾਰੇ ਵਜ਼ੀਰ ਖਾਨ ਨੂੰ ਸੂਚਨਾ ਕਿਸ ਨੇ ਦਿੱਤੀ ਸੀ? ਬੇਟਾ, ਸਰਹੰਦ ਵਿੱਚ ਜੋ ਸੂਚਨਾ ਸੀ ਵਜ਼ੀਰ ਖਾਨ ਨੂੰ, ਉਹ ਗੰਗੂ ਨਾਮ ਦੇ ਰਸੋਈਏ ਦਿੱਤੀ ਸੀ, ਜੋ ਕਿ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ ਰਸੋਈਆ ਵੀ ਸੀ, ਨੌਕਰ ਵੀ ਸੀ ਉਹ। ਤਾਂ ਬੇਟਾ, ਇਹਦਾ ਉੱਤਰ ਹੈਗਾ ਗੰਗੂ ਰਾਮ ਦੇ ਰਸੋਈਏ ਨੇ। ਕਿਹਨੇ ਪੁੱਤਰ? ਗੰਗੂ ਰਾਮ ਦੇ ਰਸੋਈਏ ਨੇ। ਬੇਟਾ ਨੈਕਸਟ, ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਜਾਂ ਲਿਆਂਦਾ ਗਿਆ? ਤਾਂ ਬੇਟਾ, ਜਦੋਂ ਉਹਨਾਂ ਨੂੰ ਅਰੈਸਟ ਕਰ ਲਿਆ ਸੀ, ਗ੍ਰਿਫਤਾਰ ਕਰ ਲਿਆ ਸੀ, ਤਾਂ ਉਹਨੂੰ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਪੇਸ਼ ਕੀਤਾ ਗਿਆ ਸੀ। ਕਿਹਦੀ ਪੁੱਤਰ? ਵਜ਼ੀਰ ਖਾਨ ਦੀ ਕਚਹਿਰੀ ਵਿੱਚ। ਬੇਟਾ ਨੈਕਸਟ, ਠੰਡੇ ਬੁਰਜ ਵਿੱਚ ਕੈਦ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਦੁੱਧ ਪਿਆਉਣ ਦੀ ਸੇਵਾ ਕਿਸ ਨੇ ਕੀਤੀ ਸੀ? ਬੇਟਾ, ਮਾਤਾ ਗੁਜਰੀ ਜੀ ਅਤੇ ਬੱਚਿਆਂ ਨੂੰ ਦੁੱਧ ਪਿਆਉਣ ਦੀ ਸੇਵਾ ਕੀ ਸੇਵਾ ਸੀ, ਉਹ ਭੋਈ ਭਾਈ ਮੋਤੀ ਲਾਲ ਮਹਿਰਾ ਜੀ ਨੇ ਕੀਤੀ ਸੀ। ਕਿਹਨੇ ਪੁੱਤਰ? ਭਾਈ ਮੋਤੀ ਲਾਲ ਮਹਿਰਾ ਜੀ ਨੇ। ਤਾਂ ਬੇਟਾ, ਭਾਈ ਮੋਤੀ ਲਾਲ ਮਹਿਰਾ ਜੀ ਨੂੰ ਦੁੱਧ ਪਿਆਉਣ ਬਦਲੇ ਵੀ ਸ਼ਹੀਦ ਕੀਤਾ ਗਿਆ ਸੀ ਮੁਗਲਾਂ ਵੱਲੋਂ। ਤਾਂ ਬੇਟਾ, ਇਹਦਾ ਉੱਤਰ ਸੀ ਭਾਈ ਮੋਤੀ ਲਾਲ ਮਹਿਰਾ ਜੀ। ਬੇਟਾ ਨੈਕਸਟ, ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਕਿਸ ਨੇ ਸੋਨੇ ਦੀਆਂ ਮੋਹਰਾਂ ਖਰੀਦ ਕੇ ਜ਼ਮੀਨ ਖਰੀਦੀ ਸੀ? ਦੇਖੋ ਬੇਟਾ, ਜਦੋਂ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਸ਼ਹੀਦ ਹੋ ਗਏ ਸੀ ਔਰ ਛੋਟੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ ਸੀ ਨੀਹਾਂ ਦੇ ਵਿੱਚ, ਤਾਂ ਬੇਟਾ, ਉਹਨਾਂ ਦੇ ਸੰਸਕਾਰ ਵਾਸਤੇ ਕੋਈ ਜਗ੍ਹਾ ਦੇਣ ਨੂੰ ਤਿਆਰ ਨਹੀਂ ਸੀ। ਤਾਂ ਬੇਟਾ, ਦੀਵਾਨ ਟੋਡਰਮਲ ਜੀ ਨੇ ਆਪਣੀਆਂ ਸੋਨੇ ਦੀਆਂ ਮੋਹਰਾਂ ਵੇਚ ਕੇ ਉਹਨਾਂ ਦੇ ਸੰਸਕਾਰ ਲਈ ਜੋ ਜਗ੍ਹਾ ਖਰੀਦੀ ਸੀ। ਤਾਂ ਬੇਟਾ, ਇਹਦਾ ਉੱਤਰ ਹੈਗਾ ਦੀਵਾਨ ਟੋਡਰਮਲ ਜੀ।
ਦੀਵਾਨ ਟੋਡਰ ਮੱਲ ਜੀ। ਬੇਟਾ ਨੈਕਸਟ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੋੜ ਮੇਲਾ ਕਿੱਥੇ ਲੱਗਦਾ ਗਾ? ਬੇਟਾ, ਦਸੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਹੱਕ ਆਪਣਾ ਯਾਦ ਦੇ ਵਿੱਚ ਜਿਹੜਾ ਜੋੜ ਮੇਲਾ ਗਾ, ਉਹ ਸਰਹੰਦ ਵਿਖੇ ਲਾਇਆ ਜਾਂਦਾ ਗਾ। ਕਿੱਥੇ ਬੇਟਾ? ਬੇਟਾ, ਸਰਹੰਦ ਵਿਖੇ। ਬੇਟਾ, ਇਹ ਆਪਣੇ ਪੰਜਾਬੀ ਦੇ ਪ੍ਰਸ਼ਨ ਸੀ, ਉਹ ਆਪਾਂ ਹੱਲ ਕਰ ਲਏ। ਹੁਣ ਬੇਟਾ ਆਪਾਂ ਕਰਾਂਗੇ ਇੰਗਲਿਸ਼ ਦੇ ਵਰਡ। ਬੇਟਾ, ਇੰਗਲਿਸ਼ ਦੇ ਵਰਡ ਦੁਬਾਰਾ ਰਿਪੀਟ ਹੋ ਕੇ ਆਏ ਨਾ, ਪਹਿਲਾਂ ਵੀ ਆਏ ਸੀ ਇਹ। ਪਹਿਲਾਂ ਕੀ ਬੇਟਾ? ਐਸ ਐਚ ਆਈ ਪੀ ਬੇਟਾ ਸ਼ਿਪ। ਬੇਟਾ, ਸ਼ਿਪ ਹੁੰਦੀ ਹੈਗੀ ਸਮੁੰਦਰੀ ਜਹਾਜ਼। ਕੀ ਬੇਟਾ? ਸਮੁੰਦਰੀ ਜਹਾਜ਼। ਬੇਟਾ next, S H O P ਬੇਟਾ ਸ਼ੌਪ। ਬੇਟਾ, ਸ਼ੌਪ ਹੁੰਦੀ ਆ ਦੁਕਾਨ ਜਾਂ ਹੱਟੀ ਜਾਂ ਬੇਟਾ ਹੱਟ। ਬੇਟਾ next, S H I R T shirt. ਬੇਟਾ, ਸ਼ਰਟ ਹੁੰਦੀ ਹੈ ਕਮੀਜ਼ ਜਾਂ ਬੇਟਾ ਕੁੜਤਾ। Next, S H E O S ਬੇਟਾ ਸ਼ੂਜ਼। ਸ਼ੂਜ਼ ਹੁੰਦੇ ਆ ਜੁੱਤੇ ਜਾਂ ਬੇਟਾ ਜੋੜੇ। Next, S H A D E ਬੇਟਾ ਸ਼ੇਡ। ਬੇਟਾ, ਸ਼ੇਡ ਹੁੰਦਾ ਪਰਛਾਵਾਂ ਜਾਂ ਛਾਂ ਜਾਂ ਪਰਛਾਈ। ਤਾਂ ਬੱਚਿਓ, ਇਹ ਅੱਜ ਦੀ ਆਪਣੀ ਸਲਾਈਡ ਸੀ। ਸਾਰੇ ਬੱਚਿਆਂ ਨੇ ਮਾਰਨਿੰਗ ਸਵੇਰੇ ਸਲਾਈਡ ਪੜ੍ਹ ਕੇ ਆਉਣੀ ਹੈਗੀ, ਸਾਰੇ ਬੱਚਿਆਂ ਤੋਂ ਪ੍ਰੇਅਰ ਦੇ ਸੁਣੀ ਜਾਊਗੀ। ਤਾਂ ਬੇਟਾ, ਘੱਟੋ ਘੱਟ ਦੋ ਤਿੰਨ ਵਾਰੀ ਇਹ ਵੀਡੀਓ ਦੇਖ ਕੇ ਸਲਾਈਡ ਨੂੰ ਯਾਦ ਕਰ ਲਿਓ, ਤੁਹਾਡੇ ਯਾਦ ਜਲਦੀ ਯਾਦ ਹੋ ਜਾਵੇਗੀ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਸ ਸਲਾਈਡ ਦੀ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਤਾਂ ਜੋ ਬੱਚੇ ਵਧੀਆ ਤਰੀਕੇ ਦੇ ਨਾਲ ਨਾਲ ਚਲੋ ਸਲਾਈਡ ਨੂੰ ਯਾਦ ਕਰ ਸਕਣ। ਬਹੁਤ ਬਹੁਤ ਧੰਨਵਾਦ।